ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਵੱਲੋਂ ਅੱਜ ਅਸੀਂ ਲੁਧਿਆਣਾ ਸਿਵਲ ਹਸਪੀਟਲ ਦੇ ਵਿੱਚ ਆਏ ਸੀਗੇ। ਆਹ ਭਾਈ ਸਾਹਿਬ ਜੀ ਦਾ ਲੱਤ ਦਾ ਜਿਹੜਾ ਆਪਰੇਸ਼ਨ ਹੋਣਾ ਵਾ, ਤੇ ਅੱਜ ਸਾਡੇ ਗਰੁੱਪ ਵੱਲੋਂ ਇਸ ਪਰਿਵਾਰ ਨੂੰ ਅਸੀਂ ਜਿਹੜੀ ਪੰਜ ਹਜ਼ਾਰ ਰੁਪਏ ਦੀ ਸੇਵਾ ਵਾ ਉਹ ਦੇ ਕੇ ਜਾ ਰਹੇ ਹਾਂ। ਤੇ ਬਾਕੀ ਜਿਹੜੇ ਵੀ ਵੀਰਾਂ ਨੇ ਸਾਡਾ ਸਹਿਯੋਗ ਕਰਕੇ ਇਸ ਪਰਿਵਾਰ ਵਾਸਤੇ ਜਿਹੜੀ ਸੇਵਾ ਇਕੱਠੀ ਕਰਕੇ ਭੇਜੀ ਸੀ, ਉਹ ਅਸੀਂ ਅੱਜ ਇਸ ਪਰਿਵਾਰ ਨੂੰ ਜਿਹੜੀ ਦੇ ਚੁੱਕੇ ਹਾਂ। ਇਸ ਪਰਿਵਾਰ ਦੇ ਵਿੱਚ ਦੋਨੇ ਪਿਓ ਪੁੱਤ ਹੀ ਨੇ, ਹੋਰ ਕੋਈ ਵੀ ਹੈ ਨਹੀਂ ਗਾ ਇਸ ਪਰਿਵਾਰ ਦੇ ਵਿੱਚ। ਤੇ ਜਿਹੜਾ ਆਪਰੇਸ਼ਨ ਦਾ ਖਰਚਾ ਵਾ, ਮੈਂ ਡਾਕਟਰ ਹੁਣੇ ਪੁੱਛ ਕੇ ਆਇਆ ਸੀਗਾ, ਜਿਹੜਾ ਪੰਦਰਾਂ ਹਜ਼ਾਰ ਰੁਪਈਆ ਵਾ, ਤੇ ਪਰਿਵਾਰ ਕੋਲ ਪੰਜ ਸੱਤ ਹਜ਼ਾਰ ਰੁਪਈਆ ਹੋਰ ਹੈਗਾ ਵਾ। ਤੇ ਬਾਕੀ ਬੇਨਤੀ ਆ ਜੀ ਸਾਰੇ ਵੀਰਾਂ ਨੂੰ, ਜੇ ਮੇਰਾ ਕੋਈ ਵੀਰ ਹੋਰ ਇਸ ਪਰਿਵਾਰ ਦਾ ਜਿਹੜਾ ਸਹਿਯੋਗ ਕਰ ਸਕਦਾ ਹੋਵੇ, ਇੱਥੋਂ ਜਿਹੜੀ ਛੁੱਟੀ ਮਿਲੂਗੀ ਇਹਨਾਂ ਨੂੰ, ਫਿਰ ਆਪਾਂ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਵੀ ਉਹ ਦੇ ਜਾਂਗੇ। ਬਾਕੀ ਰੈਸਟ ਵੀ ਕਰਨੀ ਪੈਣੀ ਇਹਨਾਂ ਨੂੰ, ਜਾਂ ਸਕੰਜਾ ਲੱਗੂਗਾ ਇਹਨਾਂ ਲੱਤ ਨੂੰ, ਜਿਹੜਾ ਲੋਹੇ ਦਾ ਸਕੰਜਾ ਲੱਗਦਾ ਹੁੰਦਾ ਵਾ। ਤੇ ਬਾਕੀ ਆਪਰੇਸ਼ਨ ਕਰਨ ਤੋਂ ਬਾਅਦ ਜਿਹੜਾ ਪਤਾ ਲੱਗੂਗਾ, ਡਾਕਟਰ ਸਾਹਿਬ ਦੱਸਣਗੇ ਕੀ ਇਹਦਾ ਅੱਗੇ ਇਲਾਜ ਕਰਨਾ ਪੈਣਾ ਵਾ। ਤੇ ਬੇਨਤੀ ਹੈ ਜੀ ਸਾਰੇ ਵੀਰਾਂ ਦੇ ਚਰਨਾਂ 'ਚ, ਜੇ ਕੋਈ ਇਸ ਪਰਿਵਾਰ ਦਾ ਜੇ ਕੋਈ ਸਹਾਇਤਾ ਕਰ ਸਕਦਾ ਹੋਵੇ, ਨੰਬਰ ਹੈਗਾ ਜੀ ਬਾਹਠ ਤਿੰਨ ਨੜਿਨਵੇਂ ਗਿਆਰਾਂ ਦੋ ਗਿਆਰਾਂ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਸ ਪਰਿਵਾਰ ਦਾ ਤੁਸੀਂ ਨੰਬਰ ਵੀ ਲੈ ਸਕਦੇ ਹੋ। ਬੇਨਤੀ ਹੈ ਜੀ, ਬਾਕੀ ਸਾਰੇ ਵੀਰਾਂ ਦਾ ਧੰਨਵਾਦ ਕਰਦੇ, ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਦੀ ਜਥੇਬੰਦੀ ਦਾ ਧੰਨਵਾਦ ਕਰਦੇ ਹਾਂ, ਜਿਹੜੇ ਇਹੋ ਜਿਹੇ ਪਰਿਵਾਰਾਂ ਦਾ ਜਿਹੜਾ ਸਹਿਯੋਗ ਕਰ ਰਹੇ ਆ। ਬਾਕੀ ਇੱਕ ਬੇਨਤੀ ਹੋਰ ਕਰਨੀ, ਜਿਹੜੇ ਝੂਠੇ ਇਲਜ਼ਾਮ ਦਾਸ ਤੇ ਲਾ ਰਹੇ ਆ ਕਿ ਪੈਸੇ ਖਾਂਦੇ ਆ, ਜਿਹੜੇ ਵੀਰ ਭੇਜਦੇ ਆ ਸਾਨੂੰ ਦਸਵੰਧ, ਚਾਰ ਜਾਂ ਪੰਜ ਜਣੇ ਆ, ਠੀਕ ਹੈ ਜੀ, ਉਹਨਾਂ ਨੂੰ ਪਤਾ ਵਾ ਜਦੋਂ ਅਸੀਂ ਸੇਵਾ ਭੇਜਦੇ ਆ ਤੇ ਕਿੱਥੇ ਲੱਗਦੀ ਆ, ਤੇ ਵੀਡੀਓ ਵਿੱਚ ਬਕਾਇਦਾ ਦੱਸਿਆ ਜਾਂਦਾ ਇੰਨੀ ਸੇਵਾ ਇਸ ਪਰਿਵਾਰ ਨੂੰ ਦਿੱਤੀ ਆ, ਸਾਰਾ ਗਰੁੱਪ ਦੇ ਵਿੱਚ ਹਿਸਾਬ ਹੁੰਦਾ ਵਾ। ਤੇ ਬਾਕੀ ਜਿਹੜੇ ਝੂਠੇ ਇਲਜ਼ਾਮ ਆ, ਸੇਵਾ ਵੀ ਅਸੀਂ ਕਰਨੀ ਆ, ਠੀਕ ਆ ਜੀ। ਜੇ ਇੱਕ ਪਰਿਵਾਰ ਦੀ ਸਾਡੇ ਪਿੱਛੇ ਮੈਂ ਵੀਡੀਓ ਪਾਈ ਸੀ ਆਪਣੇ ਗਰੁੱਪ 'ਚ, ਉਹਨਾਂ ਦੀ ਡੈਥ ਹੋ ਚੁੱਕੀ ਸੀਗੀ, ਠੀਕ ਹੈ ਜੀ, ਉਹ ਵੀ ਮੇਰੇ ਤੇ ਇਲਜ਼ਾਮ ਲੱਗ ਰਿਹਾ ਕਿ ਤੁਸੀਂ ਉਹਨਾਂ ਦੇ ਡੈਥ ਹੋਣ ਤੋਂ ਬਾਅਦ ਵੀ ਜਿਹੜੇ ਪੈਸੇ ਖਾ ਲਏ ਆ, ਠੀਕ ਹੈ ਜੀ। ਦੱਸਣਾ ਉਹਨਾਂ ਨੂੰ ਚਾਹੀਦਾ, ਸਾਨੂੰ ਤਾਂ ਉਹਨਾਂ ਨੇ ਬੇਨਤੀ ਲਾਈ ਸੀ, ਅਸੀਂ ਤਾਂ ਗਰੁੱਪ ਦੇ ਵਿੱਚ ਪਾਉਣੀ ਆ, ਇੱਕ ਦੋ ਦਿਨ ਲੇਟ ਪਾਈ ਆ। ਅਸੀਂ ਇਹਨਾਂ ਦੀ ਵੀ ਸੇਵਾ ਕਰਨੀ, ਇੱਕ ਜਲੰਧਰ ਸਿੰਘ ਦੀ ਸੇਵਾ ਕੀਤੀ ਆ ਅਸੀਂ, ਲਵਪ੍ਰੀਤ ਸਿੰਘ ਦੀ, ਜਿਹੜੇ ਉਹਨਾਂ ਦੇ ਸਿਰ ਦੇ ਵਿੱਚ ਪਾਣੀ ਭਰ ਗਿਆ ਸੀ, ਉਹਦਾ ਆਪਰੇਸ਼ਨ ਹੋਣਾ ਸੀਗਾ, ਉਹਨੂੰ ਵੀਰ ਨੂੰ ਦਸ ਹਜ਼ਾਰ ਰੁਪਈਆ ਪਾਈ, ਕਿਉਂਕਿ ਸਾਡੇ ਕੋਲ ਇੰਨਾ ਦਸਵੰਧ ਤਾਂ ਹੁੰਦਾ ਨਹੀਂਗਾ। ਜਦੋਂ ਸਾਡੇ ਕੋਲ ਦਸਵੰਧ ਇਕੱਠਾ ਹੁੰਦਾ ਸੀ ਉਦੋਂ ਹੀ ਪੋਸਟ ਪਾਉਣੀ ਹੁੰਦੀ ਆ, ਜਦੋਂ ਮਾੜੇ ਮੋਟੇ ਘੱਟਦੇ ਹੁੰਦੇ ਫਿਰ ਅਸੀਂ ਸੰਗਤ ਤੋਂ ਸਹਿਯੋਗ ਕਰਕੇ ਮੰਗ ਲਈਦਾ ਵਾ। ਹੁਣ ਇਹ ਸਾਡੇ ਕੋਲ ਸੇਵਾ ਪਈ ਸੀਗੀ ਪੰਜ ਕੁ ਹਜ਼ਾਰ ਰੁਪਈਆ, ਤੇ ਅਸੀਂ ਇਸ ਪਰਿਵਾਰ ਨੂੰ ਦੇ ਚੱਲੇ ਹਾਂ। ਜੇ ਸਾਡੇ ਕੋਲ ਨਾ ਹੁੰਦੀ, ਆਪਾਂ ਗਰੁੱਪ ਦੇ ਵਿੱਚ ਵੈਸੇ ਰਾਤ ਇਹਨਾਂ ਦੀ ਵੀ ਪੋਸਟ ਪਾਈ ਸੀਗੀ, ਪਰ ਕਿੰਨਾ ਦੋ ਤਿੰਨ ਸੌ ਰੁਪਈਆ ਸਾਡੇ ਕੋਲ ਐਟ ਅ ਟਾਈਮ ਆਇਆ ਸੀ ਰਾਤੀ। ਤੇ ਹੁਣ ਅਸੀਂ ਸਾਡੇ ਕੋਲ ਸੀਗਾ ਪੰਜ ਹਜ਼ਾਰ ਰੁਪਈਆ ਤੇ ਅਸੀਂ ਇਸ ਪਰਿਵਾਰ ਨੂੰ ਦੇ ਚੱਲੇ ਹਾਂ। ਤੇ ਬਾਕੀ ਮੈਂ ਧੰਨਵਾਦ ਕਰਦਾ ਸਾਰੇ ਹੀ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।